ਲੈ ਵੀ ਚੱਲੀਏ ਘਰ ਨੂੰ, ਲਾਈਟ ਤਾਂ ਵਗ ਗਈ। ਰੋਟੀ ਪਾਣੀ ਦਾ ਜੁਗਾੜ ਕਰੀਏ ਜਾ ਕੇ। ਆ ਕੇ ਮਾਰਾਂ ਗੇੜਾ, ਦੁਬਾਰਾ ਫੇਰ ਆਉਣਾ ਪੈਣਾ ਤਾਂ ਆ ਕੇ ਦੇਖਦੇ ਆਂ ਫਿਰ। ਹੁਣ ਤਾਂ ਖਾਲ ਵੀ ਮਰ ਗਿਆ।
ਵਾਹ ਵੀ ਪਾਲੀ, ਕੀ ਹਾਲ ਚਾਲ ਨੇ ਤੇਰੇ?
ਕੀ ਹਾਲ ਚਾਲ ਨੇ, ਠੀਕ ਹੋ?
ਠੀਕ ਹੈ ਵੀਰੇ, ਠੀਕ ਹੈ।
ਹੋਰ ਕਿੱਧਰੋਂ ਆਇਆ?
ਖੇਤੋਂ ਆਇਆ ਸੀ, ਲਾਈਟ ਛੱਡੀ ਥੋੜੀ।
ਕਿਵੇਂ ਆ ਕਣਕ?
ਕਣਕ ਪੂਰੀ ਵਧੀਆ, ਲਾਈਟ ਹੀ ਵਗ ਗਈ।
ਪਾਣੀ ਲਾਤਾ?
ਪਾਣੀ ਲਾਉਂਦੇ ਅੱਧ ਵਿਚਾਲੇ ਭੱਜ ਗਈ।
ਅੱਛਾ,
ਮੈਂ ਕਿਹਾ ਰੋਟੀ ਪਾਣੀ ਖਾਏ ਹੋਣੇ ਜਾ ਕੇ।
ਅੱਛਾ,
ਹਾਂ, ਬਸ ਚੜ੍ਹਦੀ ਕਲਾ ਬਾਈ, ਤੁਸੀਂ ਦੱਸੋ।
ਹੋਰ ਠੀਕ ਆ? ਸਿਹਤਾਂ?
ਬਸ ਚੜ੍ਹਦੀ ਕਲਾ, ਤੁਸੀਂ ਸੁਣਾਓ।
ਹੋਰ ਘਰ ਪਰਿਵਾਰ ਠੀਕ ਆ?
ਹੋਰ ਵਧੀਆ ਚੱਲਦਾ ਕੰਮ ਕਰ?
ਵਧੀਆ ਬਾਈ, ਓਕੇ। ਹਾਂ ਬਾਈ,
ਹਾਂ ਵੀਰੇ, ਹਾਂ, ਵਧੀਆ ਵਧੀਆ।
ਓਕੇ ਵੀਰੇ, ਓਕੇ ਵੀਰੇ।
ਚੱਲ ਫੇਰ ਮਿਲਦੇ ਆ ਬਾਈ।
ਮਹਾਰਾਜਾ ਰਣਜੀਤ ਸਿੰਘ, ਅੱਛਾ, ਹੁਣ ਇਸ ਗੱਲ ਤੇ ਰੋਸ਼ਨੀ ਪਊ। ਮਹਾਰਾਜਾ ਰਣਜੀਤ ਸਿੰਘ ਹੈ ਕਿੱਥੋਂ ਦੇ ਸੀ? ਅੱਛਾ, ਮਹਿੰਦਰ ਸਿੰਘ ਗੋਸਲ। ਠੀਕ ਆ, ਠੀਕ ਆ। ਲੈ ਪੜ੍ਹਦੀ ਆ ਮੈਂ ਤਾਂ, ਆਹ ਤਾਂ ਬਹੁਤ ਵਧੀਆ ਗੱਲ ਹੋ ਗਈ। ਫੋਨ ਕਿਹਦਾ ਆ ਗਿਆ ਹੁਣ? ਅੱਛਾ, ਲੈ ਮੇਰੇ ਵੀਰ ਦਾ ਫੋਨ ਆ ਗਿਆ। ਹੈਲੋ, ਹਾਂ ਵੀਰੇ, ਮਿੰਦੀ ਵੀਰੇ, ਅੱਛਾ, ਹਾਂ ਹਾਂ ਵੀਰੇ ਠੀਕ ਆ, ਤੂੰ ਕਿਵੇਂ ਆ? ਹਾਂ ਹਾਂ ਸਾਰੇ ਠੀਕ ਨੇ, ਤੂੰ ਦੱਸ ਵੀਰੇ ਕਿਵੇਂ ਆ? ਲੈ ਮੇਰੇ ਕੋਲ ਆ ਰਿਹਾ, ਲੈ ਤਾਂ ਬਾਹਲੀ ਖੁਸ਼ੀ ਦੀ ਗੱਲ ਆ ਵੀਰੇ, ਆ ਜਾ ਆ ਜਾ। ਮੈਂ ਤਾਂ ਤੈਨੂੰ ਸਵੇਰ ਦੀ ਯਾਦ ਕਰੀ ਜਾਂਦੀ ਸੀ, ਮੈਨੂੰ ਤਾਂ ਸੁਪਨੇ 'ਚ ਵੀ ਰਾਤ ਤੂੰ ਦਿਸਿਆ। ਮੈਂ ਤੈਨੂੰ ਫੋਨ ਕਰਨਾ ਹੀ ਸੀ, ਹੁਣ ਵਿਹਲੀ ਹੋਈ ਸੀ ਕੰਮ ਧੰਦਾ ਕਰਕੇ। ਅੱਛਾ ਠੀਕ ਆ। ਮੈਂ ਤੈਨੂੰ ਇੰਨੇ ਵਾਰ ਕਿਹਾ ਪੁੱਤ ਨਾ ਕਿਸੇ ਨਾਲ ਬਦਮਾਸ਼ੀਆਂ ਕਰਿਆ ਕਰ, ਛੱਡ ਦੇ ਕੰਮ ਹੁਣ। ਲੈ ਵੀਰੇ, ਤੇਰੇ ਤਾਂ ਪਹਿਲਾਂ ਵਾਲੇ ਕੁੱਤੇ ਠੀਕ ਨਹੀਂ ਆਏ, ਕਿਉਂ ਇੰਨੇ ਲਾਂਭੇ ਦਬਾਉਣਾ? ਸੱਚੀ ਮੈਨੂੰ ਤਾਂ ਤੇਰੀਆਂ ਹੀ ਫਿਕਰ ਵੜ ਵੜ ਖਾਂਦੀ ਰਹਿੰਦੀ ਆ। ਤੂੰ ਆ ਜਾ ਕੋਈ ਨਾ। ਕਿੰਨ ਕਦ ਕੁ ਆ ਰਿਹਾ? ਠੀਕ ਆ ਠੀਕ ਆ, ਆ ਜਾ, ਮੈਂ ਘਰੇ ਹੀ ਆਂਗੀ। ਰਹੀ ਨਾਲੇ ਦੋ ਚਾਰ ਦਿਨ, ਹੁਣ ਮੈਂ ਨਹੀਂ ਜਾਣ ਦਿੰਦੀ ਹੈਗੀ। ਠੀਕ ਆ, ਆ ਜਾ ਆ ਜਾ, ਕੋਈ ਨਾ, ਮੈਂ ਉਡੀਕਦੀ ਹੈਗੀ। ਮੈਂ ਕਿੱਥੇ ਜਾਣਾ, ਮੈਂ ਤਾਂ ਘਰੇ ਹੀ ਆ। ਹਾਂ ਕੋਈ ਨਾ, ਆ ਜਾ। ਚੰਗਾ ਵੀਰੇ। ਲੈ ਸ਼ੁਕਰ ਆ, ਚੱਲ ਦੋ ਚਾਰ ਦਿਨ ਬਦਮਾਸ਼ਾਂ ਤੋਂ ਦੂਰ ਤਾਂ ਰਹੂਗਾ, ਵਧੀਆ ਗੱਲ ਆ। ਨਾਲੇ ਉਹਨੂੰ ਸਮਝਾਊ ਮਾੜਾ ਮੋਟਾ ਵੀ ਇਹੋ ਜਿਹੇ ਕੰਮ ਛੱਡ ਦੇ, ਛੱਡ ਦੇ, ਕੀ ਲੈਣਾ ਇਹੋ ਜਿਹੇ ਕੰਮਾਂ ਤੋਂ, ਫਿਰ ਪੁਲਿਸ ਦੇ ਚੱਕਰਾਂ 'ਚ ਪੈਂਦੇ ਨੇ। ਚੱਲ ਵਧੀਆ, ਦੋ ਚਾਰ ਦਿਨ ਮੇਰੇ ਲਵੇ ਰਹੂ, ਉਹਦਾ ਮਨ ਕੁਛ ਹੋਰ ਹੋ ਜਾਊਗਾ। ਠੀਕ ਆ, ਚੱਲ ਵਧੀਆ।
ਆਹ ਪਤਾ ਨਹੀਂ ਕਿਹੜੀ ਹੁਣ ਕਿਤਾਬ ਜੀ ਲਈ ਬੈਠੀ ਹੈਗੀ।
ਨਹੀਂ ਦਲਜੀਤ ਕੁਰੇ।
ਹਾਂ ਬੀਬੀ।
ਹਾਂ, ਕੀ ਪੜ੍ਹੀ ਜੇ ਜਾਨੀ ਆ ਤੂੰ?
ਉਹ ਮੈਂ ਤਾਂ ਕੁਛ ਨਹੀਂ ਬੀਬੀ, ਆ ਮਹਾਰਾਜਾ ਰਣਜੀਤ ਸਿੰਘ ਬਾਰੇ ਪੜ੍ਹਦੀ ਸੀ।
ਇੱਧਰ ਨੂੰ ਮਾਰ ਮਾੜਾ ਜਿਹਾ ਪਾਸਾ ਜਿਹਾ।
ਬਹਿ ਜਾ।
ਕੀ ਕਰੀ ਜਾਂਦੀ ਤੀ ਇਸ?
ਮੈਂ ਤਾਂ ਕੁਛ ਨਹੀਂ ਪੜ੍ਹਦੀ ਸੀ ਮਹਾਰਾਜਾ ਰਣਜੀਤ ਸਿੰਘ ਬਾਰੇ।
ਹੂੰ। ਮੈਂ ਤਾਂ ਐਂ ਕਹਿੰਦੀ ਤੀ ਕੋਈ ਦਾਲ ਸਬਜ਼ੀ ਬਣਾ ਲਾਂਦੀ ਤੂੰ।
ਉਹ ਤਾਂ ਬਣਾ ਲੈਂਦੀ ਆ ਬੀਬੀ, ਹੁਣ ਤਾਂ ਮੈਂ ਦੋ ਮਿੰਟ ਵਿਹਲੀ ਹੋ ਕੇ ਬੈਠੀ ਆ, ਤੂੰ ਤਾਂ ਜੰਮਿਆ ਨਹੀਂ ਬੈਠਣ ਦਿੰਦੀ ਮੈਨੂੰ।
ਮੈਂ ਤਾਂ ਐਂ ਕਹਿੰਦੀ ਤੀ ਮੁੰਡਾ ਆਜੂ ਖੇਤੋਂ, ਮਹਾਂ ਰੋਟੀ ਪਾਣੀ ਨੂੰ ਦੇਖੂ ਆ ਕੇ।
ਕੋਈ ਨਾ, ਮੈਂ ਬਣਾ ਲੈਂਦੀ ਆ ਸਬਜ਼ੀ ਤਾਂ। ਮੈਂ ਤਾਂ ਇਹ ਕਹਿੰਦੀ ਸੀ, ਮਹਾ ਮੇਰਾ ਭਰਾ ਆਇਆ ਹੋਇਆ, ਉਹਦਾ ਫੋਨ ਆਇਆ ਸੀ ਤੇ ਥੋੜਾ ਜਿਹਾ ਦੁੱਧ ਲਿਆ ਨਾ ਤਾਂ ਤਾਈ ਕਿਉਂ।
ਹੂੰ। ਚੱਲ ਦੁੱਧ ਤਾਂ ਮੈਂ ਲੈ ਆਉਣੀ ਆ, ਮੈਂ ਜਾ ਆਉਣੀ ਆ ਉਹਨਾਂ ਦੇ ਘਰੇ, ਨਾ ਮੂੰਹ ਵੀ ਜਾਣਾ ਹੀ ਤੀ ਮੈਨੂੰ ਕੰਮ ਤੇ ਉਹਨਾਂ ਦੇ ਘਰੇ ਥੋੜਾ ਜਿਹਾ।
ਨਾਲੇ ਛੇਤੀ ਆ ਜਾਇਆ ਕਰ।
ਭਲਾ ਆਜੂ, ਗੱਲੀ ਲੱਗ ਜਾਂਦੇ ਆ, ਹੁਣ ਤੈਨੂੰ ਪਤਾ ਬੁੜੀਆਂ ਠੇਰੀਆਂ ਦਾ, ਬਹਿ ਜਾਂਦੇ ਆ ਘੰਟਾ ਘੜੀ ਲੱਗ ਜਾਂਦੇ ਆ ਗੱਲਾਂ ਮਾਰਨ, ਆਪਦੀਆਂ ਪੁਰਾਣੀਆਂ ਛੇੜ ਲਾਂਦੇ ਆ ਕਹਾਣੀਆਂ।
ਚੱਲ ਕੋਈ ਨਾ, ਜਾਇਆ, ਦੁੱਧ ਨਾ ਭੁੱਲੇ ਕਿਤੇ, ਲੈ ਆਈ ਚੰਗਾ।
ਨਾ ਦੁੱਧ ਤਾਂ ਨੀ ਭੁੱਲਦੀ, ਲੈ ਮੈਨੂੰ ਡੋਲੂ ਫੜਾ ਦਿੰਦੀ, ਮੈਂ ਜਾ ਆਉਂਦੀ।
ਕੋਈ ਨਾ, ਡੋਲੂ ਤਾਂ ਮੈਂ ਦੇ ਦਿੰਨੀ ਆ।
ਹੋਰ।
ਤੇ ਚਾਹ ਦੀ ਘੁੱਟ ਤਾਂ ਨਾ ਤੈਨੂੰ ਕਰਕੇ ਦੇਵਾਂ, ਉੱਥੇ ਪੀ ਲੇਂਗੀ?
ਚਾਹ ਦੇਖਦੀ ਆ ਮੈਂ ਆ ਕੇ ਪੀ ਲੂੰ, ਨਾਲੇ ਮੁੰਡਾ ਕਹਿੰਦੀ ਆਉਣ ਨੂੰ ਉਹ ਆ ਜਾਊਗਾ।
ਚੰਗਾ, ਮੈਂ ਦੇ ਦਿੰਨੀ।
ਹੋਰ ਦੇ ਦੇ, ਮੈਂ ਦੁੱਧ ਵੀ ਲਿਆਉਂਗੀ ਪਰ ਨਾਲੇ ਉਹਨਾਂ ਦੇ ਜਾ ਆਉਂਗੀ।
ਲੈ ਬੀਬੀ, ਲੈ ਜਾ ਡੋਲੂ।
ਉਹ ਮਾੜਾ ਜਿਹਾ ਅੱਖ ਕੁ ਜਿੰਨਾ ਡੋਲੂ ਦੇ ਤਾ, ਚੱਜ ਦਾ ਦੇ ਦਿੰਦੀ, ਮੈਂ ਵੱਧ ਦੁੱਧ ਲਿਆਉਂਦੀ ਭੋਰਾ।
ਬਹੁਤ ਆ ਕੁਛ ਪਿਆ ਵਾ, ਕਾਹਨੂੰ ਅਗਲੇ ਕਹਿੰਦੇ ਰੋਜ਼ ਹੀ ਸਾਨੂੰ ਤੰਗ ਕਰਦੇ ਨੇ ਫਿਰ।
ਤੇ ਤੰਗ ਨੂੰ ਕੀ, ਆਪ ਬਥੇਰਾ ਆਪਣੀ ਬੂਰੀ ਮੈਂਸ ਦਾ ਦੁੱਧ ਵਾਧੂ ਲੈ ਲੈ ਜਾਂਦੀਆਂ ਰਹਿੰਦੀਆਂ ਤੀ ਉਹ।
ਚੱਲ ਹੁਣ ਆਪਣੇ ਵਾਲੇ ਤਾਂ ਬੇਲਾ ਨਹੀਂ, ਉਹਨਾਂ ਵਾਲੇ ਚ ਪਵਾ ਲਈ ਫਿਰ।
ਇੰਨਾ ਇੰਨਾ ਲੈ ਜਾਂਦੇ ਹੁੰਦੇ, ਦੋ ਦੋ ਕਿੱਲੋ ਦਾ ਡੋਲੂ ਭਰਾ ਕੇ ਲੈ ਕੇ ਜਾਂਦੀਆਂ ਤੀ ਮੈਥੋਂ ਉਹ।
ਚੱਲ ਕੋਈ ਨਾ, ਜੇ ਵਗ ਜਾ, ਛੇਤੀ ਆ ਜੀ, ਮੈਨੇ ਸਬਜ਼ੀ ਬਣਾਉਣੀ ਆ।
ਚੱਲ ਠੀਕ ਆ, ਚੰਗਾ, ਤੇਰੀ ਮਰਜ਼ੀ ਆ।
ਦਲਜੀਤ, ਪਾ ਰੋਟੀ ਪਾਣੀ, ਦੁਬਾਰੇ ਜਾਣਾ ਪੈਣਾ ਖੇਤਾਂ।
ਨਾ ਰੋਟੀ ਪਾਣੀ ਦਾ ਕੋਈ ਟਾਈਮ ਹੁੰਦਾ ਹੈ? ਆ ਕੋਈ ਟਾਈਮ ਆ? ਮਸਾ ਤਾਂ ਦੋ ਮਿੰਟ ਵਿਹਲੇ ਹੋ ਕੇ ਬੈਠੀ ਦਾ, ਉੱਤੋਂ ਫਿਰ ਸੋਡਾ ਸਿਆਪਾ ਹੋ ਜਾਂਦਾ, ਕਦੇ ਕੋਈ ਟਾਈਮ ਨਹੀਂ ਲੈਣਾ ਨਹੀਂ ਦੇਣਾ ਨਹੀਂ। ਟਾਈਮ ਨਾਲ ਰੋਟੀ ਖਾ ਜਾ ਕਰਾ ਕੇ ਨਾਲੇ।
ਹੁਣ ਲਾਈਟ ਚੱਲਦੀ ਤੇ ਵਿਚਾਲੇ ਛੱਡ ਕੇ ਆ ਜਾਂਦਾ, ਹੁਣ ਲਾਈਟ ਗਈ ਹੈ ਤਾਂ ਖਾਣ ਆਇਆ।
ਉਹ ਲਾਈਟ ਚੱਲਦੀ ਆ ਨਾ, ਕੀ ਕੰਮ ਸਮਾਰ ਕੇ ਆਇਆ?
ਕਣਕ ਰਮਾਉਣਾ।
ਆਇਆ ਵੱਡਾ ਇਹ ਪਾਲੀ ਛੰਨਾ ਵਾਲਾ ਟਰੈਕਟਰ ਜਿੱਤ ਕੇ, ਤੇਲ ਚੋ ਦਿੰਦੀ ਮੈਂ ਜੇ ਮੈਨੂੰ ਪਹਿਲਾਂ ਪਤਾ ਹੁੰਦਾ।
ਸਾਰਾ ਦਿਨ ਅੱਗ ਲੱਗੀ ਵਾਲੇ ਵਾਂਗੂ ਰਹਿੰਦੀ ਹੈ ਸਾਰਾ ਦਿਨ।
ਖਾ ਲਾ ਪਾ ਕੇ ਬਣਾਈ ਪਈ ਆ।
ਆ ਤੂੰ ਤਾਂ ਭਾਦਰਕਾਰੇ ਕਰਤੇ।
ਨਾਲੇ ਜ਼ਿਆਦੇ ਨਾ ਬੋਲ, ਭਰਾ ਆਉਣ ਵਾਲਾ ਮੇਰਾ।
ਓਏ ਆ ਜਾਣ ਦੇ, ਕਰ ਦਾਂਗੇ ਸੇਵਾ ਉਹਦੀ ਵੀ ਕਰ ਦਾਂਗੇ, ਟੈਨਸ਼ਨ ਕਾਹਤੋਂ ਲੈਨੀ ਆ?
ਚੁੱਪ ਕਰਕੇ ਬਹਿ ਜਾ, ਹੋਰ ਨਾ ਕਿਤੇ ਇੰਜਣ ਕਰਵਾ ਲਈ।
ਭਰਾ ਦੇ ਸਿਰ ਤੇ ਛਾਲਾਂ ਮਾਰੀ ਜਾਂਦੀ ਆ ਹਰ ਟਾਈਮ ਵੀ ਬੰਦਾ ਬੋਲਦਾ ਨਹੀਂ।
ਮੇਰਾ ਭਰਾ ਉਹ ਦੇਖ ਲਈ ਜਦੋਂ ਆਊ ਨਾਲੇ।
ਓਏ ਜਾਣਦਾ ਮੈਂ ਤੇਰੇ ਭਰਾ ਨੂੰ, ਮੈਂ ਤਾਂ ਊਂ ਨਹੀਂ ਬੋਲਦਾ, ਮੈਂ ਕਿਹਾ ਚੱਲ ਕਾਹਨੂੰ ਕਲੇਸ਼ ਕਰਨਾ। ਸਬਜ਼ੀ ਲੱਭ ਰਹੀ ਤੇਰੀ
ਇੱਥੇ ਹੀ ਪਈ ਆ ਫਰਿੱਜ 'ਚ।
ਫਰਿੱਜ 'ਚ। ਆਹ ਅਖਰੋਟ ਕੌਣ ਖਾ ਗਏ ਇੰਨੇ? ਕਮਾਲ ਆ ਪੈਂਦੇ, ਕੱਲ ਲਿਆਏ ਦੇ ਯਾਰ, ਪਾਈਏ ਸਾਰੇ ਖਾ ਗਈ ਲੈ।
ਚੱਲ ਤੇਰਾ ਤਾਂ ਇਹੀ ਕੁੱਤ ਕਲੇਸ਼ ਰਹਿਣਾ ਸਾਰਾ ਦਿਨ। ਉਧਰ ਲਾਈਟ ਆ ਗਈ, ਮੈਂ ਤਾਂ ਜਾਂਦਾ ਖੇਤ ਨੂੰ।
ਕਿਵੇਂ ਜੀਜਾ?
ਠੀਕ ਠਾਕ। ਹੋਰ ਸਾਲਾ ਸਾਹਿਬ ਠੀਕ ਠਾਕ ਪਹੁੰਚ ਗਏ ਸਰਕਾਰਾਂ?
ਵਧੀਆ ਜੀ, ਹਾਂ ਜੀ, ਹਾਂਜੀ, ਸੀ।
ਚੱਲ ਬੈਠ, ਮੈਂ ਆਉਣਾ ਲਾਈਟ ਛੱਡ ਕੇ। ਚੰਗਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਆ?
ਵਧੀਆ।
ਠੀਕ ਆ?
ਹਾਂ, ਰੌਲਾ ਇਹ ਖਾਸਾ ਪੈਂਦਾ ਤੀ।
ਉਹ ਤਾਂ ਵੀਰੇ ਬਸ ਤੈਨੂੰ ਪਤਾ ਹੀ ਆ, ਚੱਲਦਾ ਹੀ ਰਹਿੰਦਾ ਇੰਨਾ ਕੁ ਤਾਂ।
ਕੀ ਕਹਿੰਦਾ ਤੀ?
ਕੁਛ ਨਹੀਂ ਕਹਿੰਦਾ, ਤੂੰ ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ ਆ।
ਦੱਸ ਦੇ।
ਉਹ ਜਿੱਦ ਨਾ ਕਰਿਆ ਕਰ, ਬਹਿ ਜਾ, ਦੱਸ ਦੂੰ ਸ਼ਾਂਤੀ ਨਾਲ। ਪਾਣੀ ਪੀ ਲਾ।
ਕੱਲ ਹੀ ਮਾਰੇ ਨੇ ਦੋ ਬੰਦੇ ਹਜੇ।
ਕੋਈ ਨਾ, ਸ਼ਾਂਤੀ ਨਾਲ ਪਾਣੀ ਲੈ।
ਤੇ ਦੱਸ ਦੇ, ਕੋ ਕਹਿੰਦਾਗਾ ਮੈਨੂੰ।
ਉਹ ਨਹੀਂ ਵੀਰੇ, ਤੂੰ ਪਾਣੀ ਪੀ।
ਆ ਟੰਗ ਕੇ ਤਾਂ ਗਿਆ ਹੈ।
ਕੋਈ ਨਾ, ਲੈ ਫੜ ਤੂੰ ਪਾਣੀ ਪੀ। ਹੋਰ ਦੱਸ, ਘਰੇ ਠੀਕ ਨੇ ਸਾਰੇ?
ਹਾਂ, ਠੀਕ ਸੀਗਾ।
ਤੂੰ ਇਹਨੂੰ ਤਾਂ ਰੱਖ ਦਿਆ ਕਰ ਕਿਸੇ ਟਾਈਮ।
ਇਹ ਤਾਂ ਛਾਂਗਣਾ ਪੈ ਜਾਂਦਾ ਕੋਈ।
ਹੂੰ ਬਸ ਕਰਿਆ ਕਰ ਵੀਰੇ, ਤੂੰ ਤਾਂ ਹਟਦਾ ਹੀ ਨਹੀਂ ਹੈਗਾ ਬਦਮਾਸ਼ੀਆਂ ਤੋਂ, ਬਾਜ ਨਹੀਂ ਆਉਂਦਾ।
ਉਹ ਮ- ਜੀਜੇ ਵਰਗੇ ਟੱਕਰੇ ਅੰਦਰ ਰਾਹ 'ਚ ਵੀਹ ਫਿਰਦੇ ਹੁੰਦੇ ਤੇ।
ਚੱਲ ਕੋਈ ਨਾ, ਐਵੇਂ ਨਹੀਂ ਕਰਦੇ ਹੁੰਦੇ, ਥੋੜਾ ਜਿਹਾ ਨਾ ਸੰਭਲ ਕੇ ਚੱਲ, ਫਿਰ ਗਾਹਾਂ ਤੇਰੀ ਲਾਈਫ ਖਰਾਬ ਹੋ ਜਾਊਗੀ, ਪੁਲਿਸਾਂ ਦੇ ਚੱਕਰ ਪੈਣਗੇ ਫਿਰ।
ਹੂੰ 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 ਪੁਲਿਸ ਤਾਂ ਹੱਥ 'ਚ ਆ ਆਪਣੇ, ਕੁਛ ਨਹੀਂ ਕਹਿੰਦੀ ਪੁਲਿਸ ਪਲਸ ਟੱਕੀ ਦਾ ਨਹੀਂ ਹੁੰਦਾ।
ਬਸ ਤੇਰੀਆਂ ਤਾਂ ਉਦੋਂ ਗੱਲਾਂ, ਤੂੰ ਨਹੀਂ ਸੁਧਰਦਾ। ਲੈ ਵੀਰੇ ਚਾਹ ਪੀ ਲਾ, ਨਾਲੇ ਅਸੀਂ ਵਿਆਹ ਜਾ ਕੇ ਤੇ ਲੱਡੂ ਖਾ ਲਾ। ਮੈਂ ਕਹਿੰਦੀ ਤੀ ਜੇ ਮੰਜਾ ਆਪਾਂ ਇਹਨੂੰ ਘੁਮਾ ਲਈਏ,
ਹੂੰ ਬਸ ਬਸ ਲੋਟ।
ਠੀਕ ਆ?
ਹੂੰ
ਲੈ ਚਾਹ ਪੀ ਲਾ ਫਿਰ। ਹੋਰ ਦੱਸ ਵੀਰੇ,
ਵਧੀਆ।
ਲੱਡੂ ਖਾ ਲਾ, ਲੱਡੂ ਖਾ ਲਾ ਵੀਰੇ, ਮੈਂ ਤਾਂ ਤੇਰੇ ਵਾਸਤੇ ਲੈ ਕੇ ਆਈ ਹਾਂ।
ਨਾ ਬਸ, ਮੈਨੂੰ ਉਹ ਹੋਈ ਪਈ ਹੈਗੀ ਖਾਂਦੀ।
ਹੋਰ ਦੱਸ ਵੀਰੇ, ਘਰ ਪਰਿਵਾਰ 'ਚ ਸਾਰੇ ਠੀਕ ਨੇ?
ਠੀਕ ਨੇ, ਠੀਕ ਨੇ ਵੀ ਸਾਰੇ।
ਨਾਲੇ ਵੀਰੇ ਲੜਾਈਆਂ ਝਗੜੇ ਦੇ ਛੱਡ ਦੇ, ਮੈਂ ਤੈਨੂੰ ਬਾਰ-ਬਾਰ ਕਹਿੰਦੀ ਆ।
ਉਹ ਮੈਂ ਕਾਹਨੂੰ ਲੜਦਾ ਕਿਸੇ ਨਾਲ, ਆਪੇ ਲੈ ਲੈਂਦੇ ਨੇ ਪੰਗਾ।
ਜਦੋਂ ਤੇਰਾ ਲੜਨ ਨੂੰ ਜੀ ਕਰੇ ਨਾ ਮੇਰੇ ਕੋਲ ਆ ਜਾ ਕਰ, ਛੱਡ ਦੇ ਲੜਾਈਆਂ ਝਗੜੇ।
ਦੱਸ ਕਿਹੜਾ ਫੈਂਟਣਾ ਤੂੰ ਦੱਸ ਦੇ ਵੀ, ਤੂੰ ਮੈਨੂੰ ਲੱਗਦਾ ਤੂੰ ਲੁਕਾਉਣੀ ਆ ਕੁਛ ਐ।
ਮੈਂ ਕੁਛ ਨਹੀਂ ਲੁਕਾਉਂਦੀ ਹੈਗੀ, ਤੂੰ ਟੈਨਸ਼ਨ ਨਾ ਲੈ।
ਨਹੀਂ, ਉਹ ਬੁੜਕਦਾ ਤੀ ਜੀਜਾ ਉਰੇ, ਮੈਨੂੰ ਪਤਾ।
ਓਏ ਨਹੀਂ ਨਹੀਂ, ਉਹ ਤਾਂ ਕੋਈ ਨਾ, ਚੱਲਦਾ ਹੀ ਰਹਿੰਦਾ ਇੰਨਾ ਕੁ ਤਾਂ।
ਨਹੀਂ, ਤੂੰ ਲੁਕਾਉਣੀ ਆ। ਦੱਸ ਦੇ ਜੇ ਕੁਛ ਕਹਿੰਦਾ, ਹੁਣ ਤਾਂ ਮੈਂ ਹੋਇਆਗਾ।
ਨਹੀਂ ਵੀਰੇ, ਹੁਣ ਮੈਂ ਤੇਰੀਆਂ ਉਰੇ ਲੜਾਈਆਂ ਥੋੜੀ ਕਰਾਉਣੀਆਂ ਨੇ।
ਨਾ ਕੁਛ ਕਹਿੰਦਾ ਤੀ ਤਾਂ ਨਹੀਂ ਕਹਿੰਦਾ ਤੀ।
ਨਹੀਂ ਕੁਛ ਨਹੀਂ ਕਿਹਾ ਹੈਗਾ, ਬਸ ਤੂੰ ਲੱਡੂ ਖਾ ਲਾ।
ਕਹਿੰਦਾ ਤੂੰ ਕੁੜੀਏ ਦੱਸ ਚਾਹੇ ਨਾ ਦੱਸ, ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਉਹ ਤੈਨੂੰ ਤੰਗ ਕਰਦਾ, ਲੱਡੂ ਵਾਂਗੂ ਭੋਰ ਦੂੰਗਾ ਉਹਨੂੰ ਮੈਂ।
ਨਾ ਵੀਰੇ, ਇਹੋ ਜਿਹਾ ਕੰਮ ਨਾ ਕਰ, ਤੂੰ ਮੇਰਾ ਵੀਰ ਬਣ ਕੇ ਚਾਹ ਪੀ ਸ਼ਾਂਤੀ ਨਾਲ। ਕੋਈ ਨਾ, ਉਹ ਮੈਨੂੰ ਕੁਛ ਨਹੀਂ ਕਹਿੰਦਾ ਹੈਗਾ।
ਫੇਰ ਨਾ ਕਹੀਂ ਭੈਣੇ ਵੀ ਮੈਨੂੰ ਰੰਡੀ ਕਰਤਾ।
ਹਾਏ ਨਾ ਵੀਰੇ, ਇਹੋ ਜਿਹਾ ਕੰਮ ਨਾ ਕਰੀ ਮੇਰਾ ਵੀਰ ਬਣ ਕੇ, ਮੈਨੂੰ ਤਾਂ ਬੜਾ ਡਰ ਲੱਗਦਾ। ਤੂੰ ਤਾਂ ਆਹ ਬਦਮਾਸ਼ੀਆਂ ਨਹੀਂ ਛੱਡਦਾ ਹੈਗਾ। ਮੈਂ ਤੇਰੇ ਮੂਹਰੇ ਹੱਥ ਬੰਨ੍ਹਦੇ, ਮੇਰਾ ਵੀਰਾ ਬਣ ਕੇ ਕੋਈ ਲੜਾਈ ਨਾ ਕਰੀ ਤੇਰੇ ਜੀਜੇ ਨਾਲ। ਤੂੰ ਸ਼ਾਂਤੀ ਨਾਲ ਚਾਹ ਪੀ ਲੈ ਵੀਰਾ ਬਣ ਕੇ, ਚੰਗਾ?
ਫਿਰ ਉਹਨੂੰ ਘਰ ਫੋਨ ਆਵੇ ਘਰੇ, ਹੁਣ ਬਹੁਤ ਟਾਈਮ ਹੋ ਗਿਆ।
ਕੋਈ ਨਾ, ਮੈਂ ਫੋਨ ਕਰਕੇ ਆਪੇ ਬੁਲਾ ਲੈਣੀ ਆ, ਤੂੰ ਸ਼ਾਂਤੀ ਨਾਲ ਚਾਹ ਪੀ ਲੈ।
ਦਲਜੀਤ ਭੈਣੇ।
ਆ ਗਈ ਵੀਰੇ।
ਤੀਜਾ
ਉਹ ਖੇਤ ਗਏ ਹੋਏ ਨੇ ਸਵੇਰ ਦੇ,
ਆਇਆ ਨਹੀਂ ਉਹ ਹਜੇ ਤੱਕ।
ਕੋਈ ਨਾ ਆ ਜਾਂਦੇ ਨੇ, ਬਸ ਆਉਣ ਵਾਲੀ ਆ ਹੁਣ ਤਾਂ। ਆ ਤੂੰ ਕੀ ਕਰੀ ਜਾਂਦਾ ਵੀਰੇ?
ਕੀ ਕਰਦਾ ਇਹਨੂੰ ਫੈਂਟਣਾ ਉਹਨੂੰ ਅੱਜ
ਵੀਰੇ ਬਸ ਕਰ, ਮੈਂ ਤੈਨੂੰ ਬਾਰ-ਬਾਰ ਕਹਿੰਦੀ, ਤੂੰ ਕਹਿਣਾ ਮੰਨ ਲਿਆ ਕਰ ਚੰਗਾ।
ਬਣਾਉ ਹੁਣ ਤਾਂ ਬੰਦਾ ਮੈਂ ਅੱਜ। ਵਿਆਹ ਵੇਲੇ ਖੱਲਿਆ ਤੀ, ਹੁਣ ਉਹ ਦੁਬਾਰੇ ਭਾਲਦਾ ਸਰਵਿਸ।
ਕਿਸੇ ਉਹੀ ਟਾਈਮ ਨਹੀਂ ਰਹਿੰਦੇ ਹੁੰਦੇ, ਚੰਗਾ ਕਹਿਣਾ ਮੰਨ ਲਿਆ ਕਰ। ਮੇਰਾ ਵੀਰਾ ਨਹੀਂ ਹੈਗਾ ਤੂੰ।
ਫਿਰ ਉਹ ਆਇਆ ਆਇਆ ਕਿਉਂ ਨਹੀਂ ਉਹ?
ਕੋਈ ਨਾ ਆਜੋ, ਹੁਣ ਖੇਤ ਦੇ ਕੰਮ ਤੈਨੂੰ ਪਤਾ ਹੀ ਆ।
ਮੈਂ ਜਾਣਾ ਕੋਈ ਨਹੀਂ ਉਹਦੇ ਪਿੱਛੇ।
ਲੈ ਤੂੰ ਤਾਂ ਉਹੀ ਕਰੀ ਜਾਂਦਾ ਵੀਰੇ, ਚਾਹ ਦਾ ਟਾਈਮ ਆ ਤਾਂ ਹੁਣ ਆਜੂ। ਲੈ ਉਹ ਆ ਗਏ, ਲੈ
ਸਾਲਾ ਸਾਹਿਬ ਕਿਵੇਂ ਬਲੱਡ ਵਧਾਈ ਬੈਠਾ?
ਤੇਰੇ ਤੇ ਗੁੱਸਾ ਮੈਂ ਕਿਉਂ ਨਹੀਂ ਤੂੰ
ਉਹ ਕੰਮ ਹੋ ਜਾਂਦਾ ਖੇਤ ਮਾੜਾ ਮੋਟਾ, ਇੰਨਾ ਬਲੱਡ ਨਹੀਂ ਵਧਾਈਦਾ।
ਇੰਨਾ ਟਾਈਮ ਥੋੜੀ ਹੁੰਦਾ।
ਬਹਿ ਜਾ।
ਉਹੀ ਜਲੂਸ ਕੱਢ ਰੱਖਿਆ, ਪੀ ਲਿਆ।
ਚੱਲ ਚਾਹ ਪਾਣੀ ਪੀ ਲਿਆ? ਸਾਡਾ ਬਲੱਡ ਵਧਾਈ ਰੱਖਦੇ ਹੋ। ਆ ਭੈਣ ਵੀ ਤੇਰੀ ਇਹੀ ਜਿਹੀ ਨਾਲ।
ਕੋਈ ਨਾ ਵੀਰੇ, ਕੋਈ ਨਾ ਤੂੰ ਬੀਪੀ ਵਧਾ ਕੇ ਰੱਖਿਆ ਕਰ।
ਅੰਦਰ ਫੇਰ ਵੜ ਗਿਆ ਹੁੰਦਾ ਅੰਦਰ ਹੁਣ।
ਕੋਈ ਨਾ, ਹੁਣ ਦੋ ਮਿੰਟ ਬੰਦੇ ਨੂੰ ਚਾਹ ਪਾਣੀ ਪੀ ਲੈਣ ਦੇ। ਤੂੰ ਤੂੰ ਚਾਹ ਪੀਏਂਗਾ? ਮੈਂ ਚਾਹ ਬਣਾਉਣੀ ਆ।
ਬਸ ਜਾ।
ਦਲਜੀਤ
ਆਉਣੀ ਆ, ਬਹਿ ਜਾ ਵੀਰੇ।
ਬਾਹਲੀ ਗਰਮ ਹੋਏ ਬੈਠੇ ਦੋਨੇ ਭੈਣ ਭਰਾ।
ਗਰਮ ਕੀ, ਆਹੀ ਗੱਲਾਂ ਚੱਲਦੀਆਂ ਸੀ ਸਵੇਰੇ, ਜਿਵੇਂ ਮੇਰੇ ਤੇ ਹਵਾ ਕਰਕੇ ਗਿਆ। ਮੈਂ ਤਾਂ ਦੱਸਿਆ ਨਹੀਂ ਮੇਰੇ ਭਰਾ ਨੂੰ।
ਅੱਛਾ।
ਹਾਂ, ਸਭ ਸੁਣ ਲਿਆ ਸੀ ਉਹਨੇ।
ਹਾਂ, ਬੜੀ ਬਦਮਾਸ਼ੀ ਕਰਦਾ।
ਹਾਂ, ਬਦਮਾਸ਼ ਹੈਗਾ ਮੇਰਾ ਭਰਾ।
ਅਸੀਂ ਚੁੱਪ ਨਾਲ ਚੁੱਪਾਂ, ਕਾਹਨੂੰ ਪੰਗੇ ਛੇੜਦੀਆਂ।
ਮੈਂ ਤਾਂ ਮੇਰੇ ਭਰਾ ਨੂੰ ਸਮਝਾਤਾ, ਨਹੀਂ ਅੱਜ ਉਹ ਬਹੁਤ ਭਖਿਆ ਹੋਇਆ ਸੀ, ਅੱਜ ਕਰ ਕੱਢ ਦਿੰਦਾ ਹਵਾ ਉਹ ਸਾਰਿਆਂ ਦੀ।
ਚੱਲ ਕੋਈ ਨਾ, ਇਹਦਾ ਹੁਣ ਨਵਾਂ ਖੂਨ ਆ, ਇਹਦਾ ਭੜਕ ਨਹੀਂ ਹੁੰਦਾ ਇਹਨਾਂ, ਟੈਨਸ਼ਨ ਨਾ ਲਿਆ ਕਰ, ਠੀਕ ਆ?
ਨਾਲੇ ਉਹਨੂੰ ਲੈ ਜਾ ਬਾਹਰ ਘੁਮਾਉਣ, ਜਵਾਕ ਬੋਰ ਹੋਈ ਜਾਂਦਾ।
ਚਲੋ ਮੈਂ ਲਿਜਾਨਾ, ਕੋਈ ਗੱਲ ਨਹੀਂ, ਮੈਂ ਨਾਲ ਲੈ ਜਾਣਾ।
ਹਾਂ, ਨਾਲ ਲੈ ਜਾ ਉਹਨੂੰ।
ਕਿੱਥੇ ਜਾਣਾ ਜੀਜੇ ਦੁਬਾਰੇ?
ਓਏ ਆ ਜਾ, ਤੈਨੂੰ ਸਾਗਲ ਦਰਾਮ ਲੈ ਕੇ ਲਈਏ।
ਘਰੀ ਨਹੀਂ ਖੜਦਾ ਤੂੰ, ਬੇਇੱਜ਼ਤੀ ਕਰਾਉਣ ਨੂੰ ਬੁਲਾਇਆ ਤਾਂ ਮੈਨੂੰ ਉਰੇ।
ਓਏ ਸਾਡੇ ਸੌ ਕੰਮ ਨੇ।
ਤੇਰੇ ਪੈਰ ਨੂੰ ਭੌਰੀ ਲੱਗਦੀ ਆ।
ਓਏ ਨਹੀਂ ਨਹੀਂ, ਗੁੱਸਾ ਨਾ ਕਰਿਆ ਕਰ ਆ ਤੈਨੂੰ।
ਪਹਿਲਾਂ ਤੇਰੀ ਬਾਂਹ ਵੱਢਣ ਦੀ ਸਲਾਹ ਤੇ ਹੁਣ ਤੇਰੀ ਲੱਤ ਵੱਢਣੀ ਪਊ।
ਓ ਨਹੀਂ ਨਹੀਂ, ਗੁੱਸਾ ਨਾ ਕਰ, ਆ ਤੈਨੂੰ ਅੱਜ ਬਾਹਰਲੀ ਦੁਨੀਆ ਦਿਖਾਈ ਇੱਧਰਲੀ। ਆ ਜਾ ਫਿਰ, ਆ ਜਾ, ਆ ਗੇਟ ਝੰਮ ਦੇ। ਉਹ ਦੇਖੋ,
ਓਏ ਤੈਨੂੰ ਦੀਦਾ ਨਹੀਂ ਹੈਗਾ ਓਏ ਰੋਕ।
ਉਹ ਕੋਈ ਨਾ ਕੋਈ ਨਾ, ਆਪਣਾ ਯਾਰ ਬੇਲੀ ਆ।
ਉਹ ਕਾਹਦੀ ਉਹ ਅੱਗ ਮੱਚੀ ਆ ਤੇਰੇ,
ਕੋਈ ਨਾ ਕੋਈ ਨਾ, ਆਪਣਾ ਯਾਰ ਬੇਲੀ।
ਜਾਣਦਾ ਨਹੀਂ ਤੂੰ ਹਰੇ ਹੈ।
ਉਹ ਬਾਈ ਕਿਹਨੂੰ ਲਈ ਫਿਰਦਾ ਤੂੰ ਨਾਲ?
ਓਏ ਸਾਲਾ ਸਾਹਿਬਾ ਖੂਨੀ ਬਾਹਲਾ ਗਰਮ ਆ।
ਤੂੰ
ਅੱਛਾ, ਰਿਸ਼ਤੇਦਾਰ ਨੂੰ ਲਈ
ਹਾਂ
ਇਹ ਸੱਪ ਬਣਾਇਆ ਇਹਦਾ, ਸੱਪ ਹੈ ਇਹ।
ਫਿਰਦਾ।
ਓਏ ਕੋਈ ਨਾ ਯਾਰ ਆਪਣਾ, ਕੋਈ ਨਾ ਕੋਈ ਨਾ
ਉਹ ਕੋਈ ਨਾ ਬਾਈ, ਕੋਈ ਨਾ, ਗਲਤੀ ਹੋ ਗਈ, ਕੋਈ ਨਾ। ਕਿਵੇਂ ਪਿੱਛੜਾ
ਲੈ
ਕੋਈ ਨਾ ਕੋਈ ਨਾ, ਇੰਨਾ ਗੁੱਸਾ ਨਾ
ਫਿਰਦਾ ਹੈ?
ਫੜ ਫੜਦਾ ਤਾਂ ਹੁਣ ਫਿਰ।
ਕਰਿਆ। ਕੋਈ ਨਾ ਕੋਈ ਨਾ, ਇਹਦਾ ਯਾਰ ਗਰਮ ਵਾਲਾ ਬਲੱਡ। ਹਾਂ ਵੀਰ, ਓਏ ਆ ਜਾ, ਆ ਜਾ, ਖੇਤ ਹੀ ਆ ਮੈਂ। ਉਹ ਨਹੀਂ ਨਹੀਂ, ਉਹਦਾ ਸਾਲਾ ਸਾਹਿਬ ਆ। ਆ ਜਾ ਆ ਜਾ, ਤੈਨੂੰ ਸਮਝਾਉਣਾ, ਖੇਤ ਆ ਜਾ। ਹਾਂ ਖੇਤ ਹੀ ਆ ਮੈਂ, ਆ ਜਾ ਆ ਜਾ। ਭਾਵੇਂ ਦਾ ਨਿੱਤ ਨਵੇਂ ਪੰਗੇ ਛੇੜਦਾ ਰੋਜ਼।
ਉਹ ਆ ਜਾ ਭਰਾਵਾ ਆ ਜਾ।
ਕੀ ਹਾਲ ਨੇ?
ਠੀਕ ਠਾਕ, ਹੋਰ ਦੱਸ। ਬਾਈ
ਹੋਰ ਸਭ ਠੀਕ ਠਾਕ, ਵਧੀਆ। ਉਹ ਕਿਹਨੂੰ ਲਈ ਫਿਰਦਾ ਸੀ ਉਦੋਂ?
ਓਏ ਕਾਹਨੂੰ ਯਾਰ, ਸਾਲਾ ਉਹ ਸਲਾਰੂ ਜਾਂ ਬਦਮਾਸ਼ੀ, ਪਤਾ ਨਹੀਂ ਛੋਟੇ ਹੁੰਦੇ ਤੋਂ ਕੀ ਹੋਇਆ ਉਹਨੂੰ।
ਅੱਛਾ ਅੱਛਾ,
ਪਿਛਲੀਆਂ ਜਿਹੜੀਆਂ ਖਾਨਦਾਨੀ ਪੁਸ਼ਤ ਵਾਲੀ ਬਦਮਾਸ਼ੀ ਹੁਣ ਚੱਕੀ ਫਿਰਦਾ।
ਹਵਾ ਖਰਾਬ ਜੀ ਲੱਗਦੀ ਉਹਦੀ ਵੀ, ਕਰਨਾ ਪਊ ਲੋਟ ਉਹਨੂੰ।
ਹਾਂ ਹਾਂ, ਕੋਈ ਨਾ ਕਰਨੀ ਪੈਣਾ ਕੁਛ ਨਾ ਕੁਛ।
ਹੋਰ ਐਂ ਤਾਂ ਠੀਕ ਨਹੀਂ ਆਉਣਾ ਉਹ।
ਉਹ ਮੈਂ ਵੀ ਪਤਾ ਕੀ ਗੱਲ ਆ, ਇਹ ਨਰਮਾਈ ਨਾਲ ਰਹਿਣਾ ਜਾਣਦਾ, ਕੀ ਪਤਾ ਇਹਨਾਂ ਲੋਕਾਂ ਦਾ, ਕਹਿਣਗੇ ਸਾਰੇ ਇਦਾਂ ਦੇ ਨੇ।
ਹੂੰ, ਹੋਰ ਸਹੀ ਗੱਲ ਆ।
ਸਹੀ ਹੈ, ਕਹਿਣ ਨਾਲ ਤਾਂ ਕਹਿਣਾ ਹੀ ਆ, ਮੂੰਹ ਹਿਲਾ ਦੇਣਾ।
ਹੂੰ, ਉਹੀ ਤਾਂ ਗੱਲ ਆ।
ਠੀਕ ਆ, ਆਪਾਂ ਨਰਮਾਈ ਵਾਲੇ ਬੰਦੇ ਆ ਵੀ ਪਿੰਡ 'ਚ ਇੱਜ਼ਤ ਬਣਾ ਕੇ ਰੱਖੀਏ।
ਹੂੰ,
ਇਹ ਸਲਾਰੂ ਜਾਂ ਨਵੀਂ ਜਵਾਨੀ ਚੜੀ ਆ, ਪਤਾ ਨਹੀਂ ਕੀ ਆ।
ਉਹ ਨਵਾਂ ਖੂਨ ਗੋਲਦਾ ਉਹਨਾਂ ਦਾ।
ਉਹ ਤਾਂ ਹੀ ਮੈਂ ਕਹਿਣਾ ਇਹਨੂੰ ਮਾੜਾ ਮੋਟਾ ਕਰਨਾ ਪੈਣਾ ਕੁਛ ਇਹਦਾ।
ਹੂੰ, ਕਰ ਦਿੰਨੇ ਇਲਾਜ, ਦੱਸ।
ਨਹੀਂ ਨਹੀਂ, ਇੰਨਾ ਵੀ ਨਹੀਂ, ਬੜਾ ਸਮਝਾਉਣ ਦੀ ਗੱਲ ਹੈ ਇਹਨੂੰ।
ਹੂੰ, ਸਮਝਾ ਦਿੰਨੇ ਫਿਰ ਚੰਗੀ ਤਰ੍ਹਾਂ।
ਸਮਝੂ ਹਲੇ ਥੋੜੀ ਜਵਾਨੀ, ਅਠਾਰਵਾਂ ਕੀ ਸਾਲ ਚੜਿਆ ਭੂਤ ਦਾ।
ਅੱਛਾ, ਨਵਾਂ ਨਵਾਂ ਭੂਤ ਸਵਾਰ ਹੋਇਆ।
ਹਾਂ ਠੀਕ ਆ, ਕੋਈ ਨਾ ਕੋਈ, ਹਾਂ ਹਾਂ ਕੋਈ ਨਾ ਕੋਈ ਨਾ ਕਰ।
ਕੋਈ ਨਾ, ਕਰ ਦਾਂਗੇ ਲੋਟ, ਕਰ ਦਾਂਗੇ।
ਨਹੀਂ ਨਹੀਂ ਨਹੀਂ, ਗੁੱਸਾ ਨਾ ਕਰ ਜੀ ਕਿਤੇ, ਉਹਦੇ ਗੁੱਸਾ ਕਰ ਗਿਆ ਮੈਂ, ਰਿਸ਼ਤੇਦਾਰ ਆ ਫਿਰ ਵੀ।
ਨਾ ਨਾ ਨਾ, ਗੁੱਸਾ ਨਹੀਂ ਕਰਦੇ, ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਠੀਕ, ਹਾਂ ਚੜ੍ਹਦੀ ਕਲਾ, ਤੂੰ ਦੱਸ।
ਉਹ ਠੀਕ ਹੈ ਸਭ। ਚਲੋ ਮਿਲਦੇ ਆ ਫਿਰ ਕੋਈ ਨਾ ਆਪਾਂ।
ਕੋਈ ਨਾ ਕੋਈ ਨਾ, ਹੋਰ ਦੱਸ।
ਓਕੇ, ਹੋਰ ਸਭ ਠੀਕ ਠਾਕ, ਵਧੀਆ।
ਹੋਰ ਤਾਂ ਆਇਆ ਕੀ ਹਾਲ ਨੇ?
ਠੀਕ ਆ ਪਾਲੀ, ਤੂੰ ਸੁਣਾ ਕੀ ਬਣਦਾ ਹੈ?
ਵਧੀਆ ਵਧੀਆ। ਕੁਛ ਨਹੀਂ ਬੰਦਾ, ਖੇਤੋਂ ਆਏ ਸੀ।
ਆ ਯਾਰ ਮੈਂ ਸੁਣਦਾ ਕਈ ਦਿਨ ਦੀ ਕਿਚ ਕਿਚ ਜੀ ਕਾਹਦੀ ਹੋਈ ਜਾਂਦੀ ਆ ਤੁਹਾਡੇ ਘਰੇ?
ਕਾਹਨੂੰ ਤਾਇਆ, ਉਹ ਸਾਲਾ ਸਾਹਿਬ ਆਇਆ ਹੋਇਆ। ਹੁਣ ਖਾਨਦਾਨੀ ਪਹਿਲਾਂ ਮਾੜਾ ਮੋਟਾ ਹੋਊਗਾ ਇਹਨਾਂ ਦੀ ਬਦਮਾਸ਼ੀ, ਹੁਣ ਨਵਾਂ ਜਿਹਾ ਸਲਾਰੂ ਆ, ਜਵਾਨੀ ਚੜ੍ਹਦੀ ਆ ਨਵੀਂ ਨਵੀਂ, ਉਹੀ ਆ ਕੇ ਬਸ ਜਵਾਕਾਂ ਵਾਲੀਆਂ ਗੱਲਾਂ, ਮੈਂ ਬਦਮਾਸ਼ ਆ, ਮੈਂ ਕਰ ਦੂੰ, ਮੈਂ ਫਲਾਨਾ।
ਹਾਂ,
ਹੁਣ ਆਪਾਂ ਸਿਆਣੇ ਮਾਂ ਕਾਹਨੂੰ ਕਿਸੇ ਨਾਲ ਉਹ ਕਰਨਾ ਵੀ ਰਿਸ਼ਤੇਦਾਰੀ ਦਾ ਮਾਮਲਾ, ਜੇ ਮਾੜੀ ਗੱਲ ਤੇ ਫਿੱਕ ਪੈਗੀ ਕਿੱਥੇ ਜਾ ਕੇ ਨਿਬੜੂਗੀ।
ਫਿਰ ਆਪਾਂ ਸਮਝਾ ਦਿੰਦੇ ਉਹਨੂੰ ਮਾੜਾ ਮੋਟਾ ਬਿਠਾ ਕੇ,
ਹੋਰ ਤਾਇਆ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ।
ਹੱਥ ਨਾ ਚੱਕਿਓ।
ਨਹੀਂ ਨਹੀਂ, ਹੱਥ ਨਹੀਂ ਚੱਕਦੇ, ਸਮਝਾਵਾਂਗੇ ਤਾਂ ਕਿਸੇ ਪਿਆਰ ਨਾਲ।
ਹਾਂ, ਮੈਨੂੰ ਸੱਦ ਲਿਓ ਵਿੱਚ, ਕੋਈ ਨਾ ਆਪਾਂ ਬੈਠ ਕੇ ਸਮਝਾ ਦਿਆਂਗੇ ਉਹਨੂੰ।
ਕੋਈ ਨਾ ਕੋਈ ਨਾ ਤਾਇਆ, ਕੋਈ ਨਾ ਕੋਈ ਨਾ ਤੈਨੂੰ ਬੁਲਾਉਂ ਪੱਕਾ।
ਬਸ ਠੀਕ ਆ।
ਹਾਂ।
ਕਣਕ ਬੀਜਤੀ?
ਹਾਂ ਬਾਈ ਬੀਜ, ਤੁਸੀਂ ਦੱਸੋ ਬੀਜ ਤੀ?
ਹਾਂ ਹਾਂ, ਬੀਜਤੀ, ਪਾਣੀ ਵੀ ਲਾਤਾ।
ਉਹ ਕੀ ਹਾਲ ਹੈ ਵੀਰੇ?
ਕੀ ਹਾਲ ਹੈ ਵੀਰ?
ਵਧੀਆ, ਉਹ ਠੀਕ ਹੋ?
ਹਾਂ ਬਾਈ ਵਧੀਆ, ਠੀਕ ਠਾਕ।
ਹੋਰ ਜ਼ਮੀਨ ਬੜੀ ਵਧੀਆ ਹੋਈ, ਫਸਲ ਬੜੀ?
ਹਾਂ ਹਾਂ ਹਾਂ।
ਹਾਂ ਵੀਰੇ, ਓਕੇ ਚੱਲੀ ਜਾਂਦਾ ਕੰਮ।
ਉਹ ਯਾਰ ਇੱਕ ਬੰਦੇ ਨੂੰ ਸਮਝਾਉਣਾ ਯਾਰ,
ਕਿਹੜੇ ਨੂੰ ਬਾਈ?
ਕਿਹੜੇ ਨੂੰ?
ਉਹ ਯਾਰ ਪਾਲੀ ਦਾ ਸਾਲਾ ਆ ਯਾਰ, ਬਹੁਤ ਤੰਗ ਕਰ ਰੱਖਿਆ ਉਹਨੇ ਮੇਰੇ ਨਾਲ।
ਅੱਛਾ, ਕੀ ਕਹਿੰਦਾ?
ਉਹ ਰੋਜ਼ ਹੀ ਲੜਾਈ ਝਗੜਾ ਕਰਦਾ ਹੀ ਜਾਂਦਾ ਯਾਰ। ਇੱਕ ਦਿਨ ਮੈਨੂੰ ਇੱਥੇ ਰਾਹ 'ਚ ਮਿਲ ਗਿਆ, ਉਦੋਂ ਮੈਨੂੰ ਆਖਿਆ ਬਣਵਾਈ ਕਰਨ ਲੱਗ ਗਿਆ।
ਕਰ ਦਿੰਦੇ ਇੰਜਣ ਉਹਦਾ ਫਿਰ ਆਪਾਂ।
ਹੋਰ ਕਰਨਾ ਪਊ ਉਹਦਾ ਹੱਲ ਕੋਈ।
ਉਹ ਯਾਰ ਸਾਨੂੰ ਵੀ ਬੋਲਦਾ ਸੀ ਪੁੱਠਾ ਸਿੱਧਾ ਜਿਹਾ।
ਕੋਈ ਗੱਲ ਨਹੀਂ।
ਦੱਸਿਆ ਸੋਨੂੰ ਵੀ ਬੋਲ ਕੇ ਗਿਆ।
ਹੋਰ ਯਾਰ, ਹੋਰ ਯਾਰ।
ਉਹ ਯਾਰ ਖੂਨ ਦਾ ਖਾਸੇ ਵਾਲੇ ਮਾਰਦਾ ਉਹਦਾ।
ਹਾਂ, ਕਰੀਏ ਲੋਟ ਉਹਨੂੰ ਫਿਰ।
ਕਰਨਾ ਪਊ ਲੋਟ ਨੂੰ, ਨਵਾਂ ਖੂਨ ਆ ਤਾਂ ਹੀ ਭੜਕਦਾ।
ਨਵਾਂ ਖੂਨ ਆ ਨਾ, ਨਵਾਂ ਖੂਨ। ਹੂੰ।
ਹੋਰ ਨਵਾਂ ਸਲਾਰੂ ਆ, ਉਹਨੂੰ ਲੋਟ ਕਰਦਾ ਉਹਨੂੰ।
ਨਵਾਂ ਸਲਾਰੂ ਆ, ਕਰ ਦਿੰਨੇ ਆ ਫਿਰ, ਠੀਕ ਆ।
ਕਰੋ ਕਰੀਏ ਉਹਨੂੰ।
ਉਹ ਕੀ ਗੱਲ ਭਾਈ ਮੁੰਡਿਓ, ਕਾਹਦਾ ਰੌਲਾ ਜਿਹਾ ਪਾਈ ਜਾਂਦੇ ਹੋ?
ਅੱਜ ਹੀ ਕਰ ਦਿੰਦੇ ਆ।
ਉਹਦਾ ਪਾਲੀ ਦਾ ਸਾਲਾ ਦੀ ਜੀ, ਪਹਿਲਾਂ ਮੇਰੇ ਨਾਲ ਲੜ ਕੇ ਗਿਆ, ਫਿਰ ਇਹਨਾਂ ਨਾਲ ਲੜ ਕੇ ਗਿਆ।
ਅੱਛਾ
ਉਹ ਖਾਸਾ ਖੂਨ ਦਾ ਵਾਲੇ ਮਾਰਦਾ, ਉਹਨੂੰ ਠੀਕ ਕਰਕੇ ਆਉਣਾ ਸੀਗਾ।
ਅੱਛਾ, ਉਹ ਕਾਹ ਨੂੰ ਭਾਈ, ਉਹਦਾ ਨਿਆਣਾ ਵੱਜੂ, ਤੁਸੀਂ ਫੇਰ ਵੀ ਸਿਆਣੇ ਵੱਜੋਗੇ। ਆਪਾਂ ਉਹਨੂੰ ਬਹਿ ਕੇ ਸਮਝਾ ਦਿੰਦੇ ਹਾਂ, ਕੋਈ ਗੱਲ ਨਹੀਂ, ਜਵਾਕਾਂ ਦੀ ਮੱਤੀ ਇਹੀ ਜਿਹੀ ਹੁੰਦੀ ਹੈ,
ਅੱਛਾ ਜੀ, ਨਾ ਸਾਡੀ ਤਾਂ ਜਾਣ ਦੀ ਸਲਾਹ ਦੀ, ਹੁਣ ਉਹਨੂੰ ਵੀ ਲਾ ਕੇ ਆਉਣਾ ਇਹਦੇ ਥਾਪੜੇ।
ਸਮਝਾ। ਨਹੀਂ ਨਹੀਂ, ਕਾਹ ਨੂੰ ਆਪਾਂ ਇਹ ਕੰਮ ਏਦਾਂ ਨਹੀਂ ਵਧਾਉਣਾ ਹੈਗਾ, ਫਿਰ ਆਪਾਂ ਉਹਨੂੰ ਬਹਿ ਕੇ ਸਮਝਾ ਦਿੰਦੇ ਹਾਂ, ਸਮਝ ਜੂ, ਕੋਈ ਚੱਕਰ ਵਾਲੀ ਗੱਲ ਨਹੀਂ।
ਚੱਲ ਫਿਰ ਮੰਨ ਲਓ ਗੱਲ, ਬਹਿ ਕੇ ਗੱਲ ਕਰ ਲੈਂਦੇ ਹਨਾ।
ਇਹ ਨਿਆਣਾ ਹਲੇ, ਉਹਦਾ ਨਵਾਂ ਖੂਨ ਆਏਗਾ।
ਗੱਲ ਸਹੀ ਹੈ।
ਚਲੋ ਤੁਸੀਂ ਸਿਆਣੇ ਬੰਦੇ, ਤੁਹਾਡੀ ਮੰਨ ਲੈਂਦੇ ਆ ਗੱਲ, ਨਹੀਂ ਤਾਂ ਅਸੀਂ ਜਾਂਦੇ ਨਹੀਂ ਹੁਣ ਉਹਦੀ ਪਰੇਡ ਕਰਨਾ।
ਹਾਂ, ਨਾ ਨਾ ਨਾ, ਐਵੇਂ ਸੱਟ ਪੇਟ ਵੱਜੂ ਥੋਂ ਕਥੋਂ ਉਹਦੇ ਹੈ ਫੇਰ
ਚਲੋ ਫਿਰ ਆਪਾਂ ਜਾ ਆਉਂਦੇ ਹਾਂ ਜੀ।
ਇੱਕ ਅੱਧੀ ਤਾਂ ਲਾਉਣ ਦੇ ਜੀ, ਮੈਂ ਤਾਂ ਕਹਿਣਾ।
ਐਵੇਂ ਫੇਰ ਤੁਹਾਨੂੰ। ਨਹੀਂ, ਕੋਈ ਨਹੀਂ, ਆਪਾਂ ਬਹਿ ਕੇ ਸਮਝਾ,
ਨਹੀਂ ਥੋੜਾ ਸਮਝਾ ਦਿੰਦੇ ਉਹਨੂੰ।
ਚਲੋ ਜੀ, ਚੱਲੀਏ।
ਕੋਈ ਨਾ ਬਹਿ ਕੇ ਸਮਝਾਉਂਦੇ ਆਪਾਂ ਉਹਨੂੰ। ਅੱਜ
ਹਾਂ।
ਠੀਕ ਹੈ ਜੀ।
ਕੀ ਹਾਲ ਨੇ ਪਾਲੀ?
ਠੀਕ ਹੈ ਜੀ, ਠੀਕ ਹੈ, ਤੁਸੀਂ ਸੁਣਾਓ। ਹੋਰ ਤਾਇਆ ਕਿੱਧਰ ਫਿਰਦੇ ਹੋ?
ਠੀਕ ਠਾਕ, ਬਸ ਇੱਥੇ ਆਏ ਤੇ ਤੇਰੇ ਘਰੇ।
ਆ ਦਲਜੀਤ, ਕੁਰਸੀਆਂ ਲਿਆ ਚੱਕ ਕੇ। ਬੈਠੋ ਤਾਇਆ।
ਬੈਠੇ ਕੋਈ ਨਾ।
ਮੈਂ ਲਿਆਉਣਾ ਕੁਰਸੀਆਂ, ਬੈਠੋ ਬੈਠੋ।
ਬਹਿ ਜਾਓ, ਬਹਿ ਜਾਓ ਮੁੰਡਿਓ। ਬਾਹਰ ਜਾ ਕੋਈ ਨਾ।
ਲੈ ਬੈਠੋ ਮੁੰਡੇ। ਉਹ ਤਾਂ ਕਿੱਧਰ ਮਾਰਿਆ ਕਿਹੜਾ?
ਬਸ ਇੱਧਰ ਹੀ ਆ ਗਏ।
ਇਹ ਲੈ ਵੀ ਆਇਆ ਪਾਲੀ।
ਕੀ ਗੱਲ ਹੋ ਗਈ ਸੁੱਖਾ?
ਔਖੀ ਆ।
ਮੈਂ ਉਹਨੂੰ ਸਮਝਾ ਦਿੰਦੇ ਆਪਾਂ ਮੁੰਡੇ ਨੂੰ।
ਕੀ ਹੋ ਗਿਆ?
ਆਹੀ ਜਿਹੜਾ ਮੈਂ ਲਾਂਬੇ 'ਚ ਖੱਟੀ ਜਾਂਦਾ ਉਹ ਨਾ ਤਾਂ ਹੋਰ।
ਕਲੇਸ਼ ਕਰੀ ਜਾਂਦਾ, ਲੜਦਾ।
ਤਾਇਆ, ਮੈਂ ਤਾਂ ਉਹਨੂੰ ਬਹੁਤ ਸਮਝਾ ਲਿਆ, ਨਹੀਂ ਸਮਝ ਰਿਹਾ, ਕੀ ਕਰੀਏ?
ਹਾਂ। ਕੋਈ ਨਾ, ਆਪਾਂ ਪੁੱਛ ਲੈਣੇ ਉਰੇ ਬਿਠਾ ਕੇ।
ਕੀ ਹੋ ਗਿਆ?
ਆ ਆ ਗਿਆ।
ਹਾਂ।
ਤੁਸੀਂ ਦੇ ਲਓ ਸਮਝਾ ਕੇ, ਮੈਂ ਤਾਂ ਬਹੁਤ ਵਾਰ ਕਹਤਾ ਇਹਨੂੰ।
ਇਹਨੂੰ ਐਂ ਕਰ ਦੂਜੇ ਲੁੱਟ ਕਹਾੜੀ ਨੂੰ ਐਂ ਕਰ ਲੈ, ਸਾਡੇ ਨਾਲ ਮਾਰੀ।
ਹੂੰ।
ਕੀ ਹੋਇਆ ਤੈਨੂੰ?
ਆਹੀ ਆ, ਰੋਜ਼ ਕਲੇਸ਼
ਅੱਛਾ, ਉਹ ਕੀ ਗੱਲ ਭਾਈ,
ਬੈਠ ਇਹਨੂੰ ਉਰੇ ਬਿਠਾ ਲਓ, ਬਿਠਾ ਲਓ।
ਕਰਦੇ ਨੇ ਇਹ।
ਤੂੰ ਖਾਸੇ ਤੇਰੇ ਲਾਂਬੇ
ਬੈਠ ਉਰੇ,
ਉਰੇ ਬੈਠ, ਉਰੇ ਬੈਠ।
ਲੂੰਬੇ ਜਾਈ ਜਾਂਦੇ ਨੇ?
ਬੈਠ ਉਰੇ।
ਹਾਂ।
ਹਾਂ, ਲਾਂਬੇ ਤਾਂ ਆਈ ਆਉਣਗੇ,
ਸੁਧਰ ਜਾ ਮਾੜਾ ਜਿਹਾ, ਰਲ ਕੇ ਹੀ ਚੱਲਦੇ ਹੁੰਦੇ ਨੇ।
ਆਈ ਆਉਣਗੇ ਲਾਂਬੇ ਤਾਂ।
ਐਂ ਨਹੀਂ ਕਰਦੇ ਹੁੰਦੇ।
ਐਵੇਂ ਨਹੀਂ ਕਰਦੇ ਹੁੰਦੇ।
ਰੋਜ਼ ਦਾ ਕਲੇਸ਼ ਹੋ ਗਿਆ ਤੇ ਕਿਤੇ ਕਿਹਦੇ ਨਾਲ ਕਲੇਸ਼ ਕਰਦਾ, ਕਿਤੇ ਕਿਹਦੇ ਨਾਲ।
ਉਹ ਨਹੀਂ ਤੂੰ
ਓ ਉਹੀ ਆ ਤੂੰ ਸੱਪ ਜੇ ਵਾਲਾ ਸੱਪ ਸਿਖਾਈਏ ਤੈਨੂੰ ਫਿਰ।
ਆਹੋ ਉਹੀ ਆ। ਸਿ- ਸਿਖਾ ਦੇ ਸੱਪ ਤਾਂ ਉਹਦੇ ਸਿਖਾ ਦੇਣਾ ਸੀ ਤੈਨੂੰ, ਉਹਦੇ ਬਚ ਗਿਆ ਤੂੰ।
ਖੜੇ ਤੇ ਖੜ ਜਾਂਦਾ ਫਿਰ।
ਉਹਦਾ ਅਸੀਂ ਆ ਚਾਚੇ ਦੀ ਵਜ੍ਹਾ ਕਰਨ ਆ ਗਏ ਤੇ ਮੈਂ ਤੈਨੂੰ ਸਮਝਾਉਣਾ।
ਚਾਚਾ ਕਿੱਥੇ ਸੀ ਉੱਥੇ? ਟੁੱਟ ਗਿਆ ਉਹ ਤਾਂ ਉੱਥੋਂ।
ਇਹ ਤਾਂ ਇਹਨੇ ਕਹਿਤਾ ਵੀ ਚੱਲ ਤੂੰ ਉਹ ਕਰ ਜਾ, ਚੁੱਪ ਕਰ ਜਾ।
ਇਹਨੂੰ ਤਾਂ ਜਿੰਨਾ ਮਰਜ਼ੀ ਸਮਝਾ ਲਓ, ਇਹਦੇ ਖਾਨੇ 'ਚ ਪੈਂਦੀ ਨਹੀਂ। ਇਹ ਤਾਂ ਕਹਿੰਦਾ ਮੈਂ ਮੁੱਢ ਤੋਂ ਬਦਮਾਸ਼, ਸਾਡੇ ਤਾਂ ਖਾਨੇ ਦਾ ਨਹੀਂ ਹੈ।
ਕਰ ਦਿੰਦੇ ਆ ਬਦਮਾਸ਼ੀ ਫਿਰ ਇਹਦੀ।
ਉਹ ਬਹਿ ਜਾ।
ਬਹਿ ਜਾ ਕੀ ਬਈ, ਡਰਦੇ ਡਰਦੇ ਨਹੀਂ ਹੈਗੇ ਅਸੀਂ।
ਹੂੰ, ਤੈਨੂੰ ਮੈਂ ਦੇਖਿਆ ਤੇ ਉਹ ਅੱਡੇ ਤੇ ਬੁੜਕਦਾ ਸੀ ਤੂੰ।
ਕਰ ਦਾਂਗੇ ਤੇਰਾ ਬੁੜਕਣਾ ਇਹਦਾ।
ਉਰੇ ਤੇਰਾ
ਉਹ ਚੱਲ ਬਾਈ ਛੱਡੋ ਯਾਰ, ਇਹ ਤਾਂ ਜਿਹੋ ਜਿਹਾ ਹੈਗਾ ਇਹੋ ਜਿਹਾ, ਤੁਸੀਂ ਕਾਹਨੂੰ ਇਹਦੇ ਉਹ ਕਰਦੇ ਹੋ?
ਮੋਟਰਸਾਈਕਲ ਤੈਨੂੰ ਚਲਾਉਣਾ ਨੀ। ਓ ਓਏ
ਜ਼ਬਾਨ ਨੂੰ ਨਾ ਇਹਨੂੰ ਬੰਦ ਰੱਖਿਆ ਕਰ, ਸਮਝ ਗਏ?
ਮੈਂ ਮਾਰੂੰਗਾ ਬਾਹਰੇ ਮਿਲੀ।
ਮਾਰ ਕੇ ਦੇਖ। ਬਾਹਰੇ ਤਾਂ ਤੂੰ ਚੱਲ, ਹੁਣੀ ਚੱਲ, ਤੇਰਾ ਕਰੂ ਇਲਾਜ।
ਉਹੀ ਲੈ ਚਾਂਬਲੀ ਜਾਂਦਾ, ਕੋਈ ਨਹੀਂ ਮਿਲਦੀ ਓਏ।
ਓਏ ਤੂੰ ਪਿੰਡ 'ਚ ਰਹਿਣ ਜੋਗਰਾ ਛੱਡ ਦੇ ਯਾਰ, ਸਾਡੀ ਇੱਜ਼ਤ ਆ ਕੋਈ।
ਉਹ ਬਹਿ ਜਾ, ਹੁਣ ਤਾਂ ਕੋਈ ਬੋਲਿਆ ਨਹੀਂ ਜਾਂਦਾ। ਹਾਂ,
ਅਸੀਂ ਤੈਨੂੰ ਸਾਲੇ ਕਰਕੇ, ਰਿਸ਼ਤੇਦਾਰ ਕਰਕੇ ਨਹੀਂ ਬੋਲਦੇ, ਬੋਲਣ ਤਾਂ ਅਸੀਂ ਵੀ ਜਾਣਦੇ ਆ ਵੀ ਰਿਸ਼ਤੇਦਾਰੀ 'ਚ ਫਰਕ ਪੈ ਜਾਂਦਾ ਆ।
ਕੀ ਬੋਲੇਗਾ ਵੀ ਕੀ ਤੂੰ ਤਾਂ
ਸਿਆਣੇ ਬਿਆਣੇ ਬੰਦੇ ਆਏ ਨੇ ਤੈਨੂੰ ਸਮਝਾਉਣ, ਤੂੰ ਸਮਝ ਲੈ।
ਕੀ ਸਮਝਾਉਣਗੇ ਇਹ ਮੈਨੂੰ? ਹਾਂ, ਲਾਣਾ ਨਹੀਂ ਜਾਣਦੇ ਸਾਡੇ ਲਾਣੇ ਨੂੰ ਇਹ ਹਜੇ।
ਚੱਲ ਠੀਕ ਆ ਫਿਰ, ਨਹੀਂ ਸਮਝਦਾ।
ਪਾਲੀ, ਆ ਚਾਚੇ ਕਰਕੇ ਅਸੀਂ ਆ ਗਏ ਸੀ ਵੀਰੇ, ਇਹ ਤੋਂ ਬਾਅਦ ਤਾਂ ਅਸੀਂ ਇਹਨੂੰ ਆਪ ਹੀ ਸਮਝਾ ਦੇਣਾ ਕੋਈ ਨਾ ਬੈਠ ਕੇ।
ਲੈ
ਹਾਂ ਬਸ।
ਇਹ ਐ ਨਹੀਂ ਸੁਧਰਾ, ਇਹਨੂੰ ਅਸੀਂ ਆਪ ਹੀ ਸਮਝਾ ਦਾਂਗੇ, ਠੀਕ ਆ?
ਇਹ ਹੈ ਨਹੀਂ ਦਿਮਾਗ 'ਚ ਐ ਵੜਦੀ ਨਹੀਂ ਬਾਈ, ਮੈਂ ਤਾਂ ਬਹੁਤ ਜ਼ੋਰ ਲਾ ਲਿਆ ਇਹਨੂੰ।
ਕੋਈ ਨਾ, ਇਹਨੂੰ ਕੋਈ ਨਾ ਆਪੇ ਦੇਖ ਲਾਂਗੇ, ਆਪੇ ਸਮਝਾ ਦਾਂਗੇ ਇਹਨੂੰ ਕੋਈ ਨਾ।
ਊਂ ਲੈ ਬੁੜਕ ਬੁੜਕਾ ਵਗ ਜਾ ਓਏ, ਮਾਰੂੰ ਤੇਰੇ
ਆ ਜੀ ਬਾਹਰ।
ਤੇ ਸਾਲੇ ਦੇ। ਲੈ ਹਾਂ, ਵਗ ਜਾਓ ਵਗ ਜਾਓ। ਪਿਆ ਕੇ ਮੂੰਹ ਤੇ ਮੇਰੇ ਤੇ ਹਵਾ ਕਰਨ ਲੈ ਲੈ, ਮੈਂ ਡਰਦਾ ਪਰ ਜਾਣਦੀ ਨੀ ਸਾਡੇ ਲਾਣੇ ਨੂੰ ਇਹੋ ਜੇ। ਵਗ ਜਾ। ਮਗਰ ਮਗਰ ਕੀ ਆ?
ਰੋਕ ਯਾਰ।
ਠੀਕ ਹੋ ਬਾਈ? ਠੀਕ ਹੋਗੇ?
ਅਸੀਂ ਤਾਂ ਠੀਕ ਆ, ਤਿੰਨ ਲੋਟਣਿਆਂ ਦਾ ਤੂੰ ਖਾ ਗਿਆ, ਸਾਨੂੰ ਪੁੱਛਦਾ ਹਜੇ ਠੀਕ ਹੋ ਕਿ ਨਹੀਂ।
ਸੋਨੂੰ ਕੌਣ ਬਚਾਊ ਹੁਣ?
ਲੈ ਦੇਖ ਲੋ ਕਹੇ ਜਿਹੀਆਂ ਗੱਲਾਂ ਕਰਦਾ ਇਹ।
ਉਤਰੋ ਥੱਲੇ ਓਏ।
ਆ ਫੜੀ ਯਾਰ ਮੋਟਰ ਇਹਨਾਂ ਨੂੰ, ਮੈਂ ਦੱਸਦਾ ਪਤਾ। ਇੱਧਰ ਆ ਓਏ।
ਫੜੋ ਤੇਰੀ ਭੈਣ ਦੀ ਤੰਗਲੀ ਖਾਵਾ, ਛੱਡ ਦੇ ਓਏ ਮੇਰਾ। ਓ ਪਾਲੀਆ, ਓ ਪਾਲੀਆ, ਓ ਪਾਲੀਆ, ਓ ਪਾਲੀ ਮੇਰਾ, ਓ ਪਾਲੀਆ, ਓ ਪਾਲੀਆ ਆ ਗਿਆ। ਓ ਪਾਲੀ ਆ ਜਾ, ਤੇਰੀ ਭੈਣ ਦੀ ਯਾਰ ਬਚਾ ਲਾ ਓਏ।
ਗੱਲ ਸੁਣੋ ਮੇਰੀ, ਇਹਨੂੰ ਚੱਕੋ ਤੁਸੀਂ ਖਾਲ ਚ ਦੱਬੋ ਇਹਨੂੰ।
ਹਾਂ ਵੇ
ਓ ਨਾ, ਓ ਨਹੀਂ ਓਏ, ਓਏ ਓ ਮੇਰੇ ਸਾਲਿਓ, ਓ ਛੱਡ ਦੇ ਓਏ, ਓਏ ਛੱਡ ਦੇ ਓਏ, ਓਏ ਮਾਰਤਾ ਓਏ, ਓ ਬਾਹ ਤੋੜਤੀ ਓ, ਮੈਂ ਮਾਰਤਾ ਓਏ, ਓਏ ਓਏ ਓ ਗਿੱਲੀਆ ਓਏ, ਓਏ
ਹੁਣ
ਹੋਰ ਸੱਟਾਂ ਨੇ।
ਆ ਓਏ ਨਾ ਪਾਲੀਆ ਓਏ, ਓ ਛੱਡ ਦੇ ਮੇਰਾ ਸਾਲਿਆ, ਤੈਨੂੰ ਮਾਰਾ ਛੱਡ ਦੇ ਮੇਰਾ ਸਾਲਿਆ, ਓ ਛੱਡ ਦੇ ਭੈਣ ਦਾ ਯਾਰ, ਸੌਰੀ, ਓ ਮਾਫ ਕਰ ਦੇ, ਓ ਮਾਫ ਕਰ ਦੇ ਕਰ, ਓ ਮਾਫੀ ਨੇ ਮਾਫ ਕਰ ਦੇ, ਓ ਮੋਟਰ ਵਾਲੇ ਮਾਫ ਕਰ ਦੇ, ਓ ਮਾਰੇ ਵਿਚਾਰਾ ਓਏ, ਓ ਛੱਡ ਦੇ ਚੰਗਾ, ਓ ਲਾ
ਹੁਣ ਬੋਲ ਓਏ, ਹੁਣ ਬੋਲ, ਹੁਣ ਬੋਲ। ਉਹ ਭਾਈ ਕਹੀ ਲਿਆ, ਕਹੀ ਲਿਆ। ਹੁਣ ਬੋਲ, ਹੁਣ ਬੋਲ, ਹੁਣ ਤੇਰੀ ਬਦਮਾਸ਼ੀ, ਹੁਣ ਤੇਰੀ ਬਦਮਾਸ਼ੀ ਕਿੱਧਰ ਗਈ?
ਓ ਚੰਗਾ ਨਾ, ਓ ਮੇਰੇ ਕਰ ਦੇ।
ਬੋਲ
ਮੈਨੂੰ ਲੱਗਦਾ ਸਾਲੇ ਮੈਨੂੰ ਲੱਗਦਾ ਪਈ ਲੈਂਦੇ ਮੇਰੇ ਸਾਲੇ ਨੇ, ਬਹੁਤ ਠੱਠ ਕਰਿਆ ਸਾਰਾ ਪਿੰਡ। ਅੱਜ ਹੋਈ ਜਾਂਦੇ ਸਰਵਿਸ ਆਪਾਂ ਐਂ ਤਾਂ। ਹਾਂ ਦਲਜੀਤ, ਉਹ ਖੜ ਜਾ, ਜਾਂ ਤੂੰ ਫੋਨ ਕੱਟ, ਮੈਨੂੰ ਲੱਗਦਾ ਸਾਲਾ ਦੀ ਸਰਵਿਸ ਹੋਈ ਜਾਂਦੀ ਆ ਮੋਟਰ ਤੇ। ਹੋਰ ਪੰਗਾ ਲੈਤਾ ਉਹ ਕਿਸੇ ਨੇ ਢਾਹ ਰੱਖਿਆ ਬੱਕਰੇ ਵਾਂਗੂ ਅਗਲੇ ਨੇ ਪੰਗਾ ਲੈਤਾ, ਆ ਕੇ ਦੇਖਦਾ ਮੈਂ।
ਓਏ ਆ ਜਾ ਪਾਲੀਆ, ਓਏ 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 ਓ ਵੇ ਛੱਡ ਦੇ ਓਏ, ਓ ਛੱਡ ਦੇ, ਓ ਸਕੂਟਰੀ ਵਾਲੇ ਛੱਡ ਦੇ, ਓ
ਹੁਣ, ਹੁਣ ਕਿੱਧਰ ਗਿਆ ਤੂੰ?
ਉਹ ਕੀ ਹੋ ਗਿਆ?
ਜਾਵਾ ਵੇ ਚੱਕ ਦੇ, ਆਵਾ ਚੱਕ ਦੇ, ਛੱਡ ਦੇ ਓਏ, ਛੱਡ ਦੇ,
ਕੀ ਹੋ ਗਿਆ ਵੱਡੇ ਬਦਮਾਸ਼ ਨੂੰ?
ਕਿੱਧਰ ਗਿਆ ਤੁਹਾਡਾ ਲੱਖ
ਓ ਛੱਡ ਦੇ ਮੋਟਿਆ ਜਿਹਾ ਓਏ, ਓ ਬਚਾ ਲੈ ਯਾਰ ਜੀਜੇ, ਓ ਜੀਜੇ ਬਚਾ ਓਏ,
ਉਹ ਕੀ ਹੋ ਗਿਆ? ਕਾਹਨੂੰ ਕੁੱਟੀ ਜਾਂਦੇ ਆ? ਉਹ ਕੀ ਹੋ ਗਿਆ?
ਹੋ
ਓ ਵੇ ਸਾਲੇ ਨੂੰ ਆਪ।
ਪਰਾ ਹੋ ਜਾ ਬਾਈ।
ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ ਯਾਰ, ਕਾਹਨੂੰ ਕਾਹਨੂੰ ਖੜ ਜਾ, ਖੜ ਜਾ, ਖੜ ਜਾ, ਖੜ
ਹੋ ਜਾ ਹੁਣ ਇਹਨੂੰ ਨੂਨ
ਓਏ
ਜਾ ਬਾਈ, ਖੜ ਜਾ, ਖੜ ਜਾ। ਨਾ ਉਹਦਾ ਸਟੇਟਸ ਪਾਉਂਦਾ ਜੀ ਮੈਂ ਐ ਕਰ ਦੂੰ, ਮੈਂ ਵੜ ਦੂੰ ਫਲਾਨਾ, ਨਾ ਹੁਣ ਪੰਜ ਮਿੰਟਾਂ 'ਚ ਹੀ ਸੁਧਰ ਗਿਆ ਹੈ।
ਓਏ ਓਏ ਸੌਰੀ ਯਾਰ, ਮਾਫੀ ਮੰਗਦਾ ਮੈਂ ਤਾਂ।
ਸੋਰੀ ਇਹਨਾਂ ਤੋਂ ਮੰਗਿਆ ਕਰ
ਤੇਰਾ ਪਾਲੀ ਤੂੰ ਆ ਗਿਆ ਯਾਰ ਕਰ
ਓਏ ਯਾਰ
ਜਿੰਨਾਂ ਤੋਂ ਪੰਗੇ ਲੈਣਾ ਹੈ।
ਕਰਤਾ ਸੀ
ਨਾ ਬਾਤ ਗਿਆ ਅੱਜ।
ਓ ਪਾਣੀ ਪਿਆ ਦੇ ਓਏ, ਪਾਣੀ।
ਚੱਲ ਪੀ ਪਾਣੀ ਪੂਣੀ ਪੀ, ਬੈਠ ਦੋ ਮਿੰਟ। ਉਹ ਪਿਆਉਣਾ ਪਾਣੀ ਹੁਣ ਹਲਕ ਸੁੱਕ ਗਿਆ ਦੋ ਮਿੰਟਾਂ ਨਾਲ।
ਓ ਜੀਜੇ ਪਾਣੀ ਦੇ ਪਹਿਲਾਂ ਓਏ। ਆ ਦੇ ਦੇ ਓਏ, ਇੰਨਾ ਤਾਂ ਕੁੱਟੋ ਮਿੱਟੀ ਚ ਰਲਾ ਕੇ ਅੱਧਾ ਕਿਲੋ ਮਿੱਟੀ ਖਾ ਲਈ ਓਏ।
ਤੂੰ ਤਾਂ ਪਿੰਡੇ ਨੂੰ ਮਿੱਟੀ ਲੱਗਣ ਦਿੱਤਾ ਤੂੰ ਓਏ, ਇਹਦਾ ਬੱਕਰੇ ਵਾਂਗੂ ਢਾਲਿਆ ਹੈ।
ਓ ਦੇ ਦੇ, ਹਾਏ ਦੇ ਦੇ ਓਏ।
ਕਿੱਧਰ ਗਈ ਬਦਮਾਸ਼ੀ ਜੀ?
ਉਹ ਰਹਿ ਗਈ ਤੀ ਘਰੇ, ਉਹ ਭੁੱਲਿਆ ਤੀ
ਸਮਝਾ ਕੇ ਰੱਖੀ ਪਾਲੀ ਹੁਣ ਇਹਨੂੰ।
ਕੋਈ ਨਾ ਕੋਈ ਨਾ ਬਾਈ, ਮੈਂ
ਚੱਕਣੀ।
ਚੰਗਾ ਪਾਲੀ ਚੱਲਦਾ ਬਾਈ ਫਿਰ।
ਸਮਝਾਉਣਾ ਇਹਨੂੰ ਸਾਲਾ, ਹੁਣ ਤਾਂ ਸਮਝੂ ਏ, ਇੰਨੀ ਤਾਂ ਕੁੱਤੇ ਖਾਣੀ ਹੋ ਗਈ ਹੈ।
ਓਏ ਉਹ ਛੱਡ ਦੇ ਯਾਰ, ਉਹ ਭੇਜ ਦੇ ਤੈਨੂੰ ਯਾਰ।
ਚੰਗਾ ਪਾਲੀ ਚੱਲਦਾ ਬਾਈ ਅਸੀਂ।
ਚੱਲ
ਜੇ ਨਹੀਂ ਸਮਝਦਾ
ਆ ਓਏ
ਠੀਕ ਆ ਬਾਈ, ਕੋਈ ਨਾ ਜਾਓ,
ਪੁੱਛ ਲੈ ਹੋਰ।
ਛੱਡ ਦੇ ਯਾਰ।
ਲਿਜਾਨਾ ਮੈਨੂੰ ਪਾਣੀ ਪੂਣੀ ਪਿਆ ਕੇ ਘਰੇ।
ਚੰਗਾ ਬਾਈ।
ਤਾਂ ਮੇਰੇ ਹਾਲੇ ਬਹੁਤ ਤੰਗ ਕਰੀ ਸੀ।
ਊ
ਜੇ ਘਾਟ ਵਾਧ ਹੋਈ ਤਾਂ ਦੱਸ ਦੀ ਦੁਬਾਰੇ।
ਨਾ ਨਾ ਬਾਈ, ਹੁਣ ਤਾਂ ਦੇਖ ਲੈ, ਹੋਰ ਤਾਂ ਨਹੀਂ ਸਰਵਿਸ ਕਰਾਉਣੀ
ਊ ਨਾ ਯਾਰ, ਮੈਂ ਨੀ ਕੁਛ ਕਹਿੰਦਾ ਤੈਨੂੰ, ਮੈਂ ਨੀ ਕੁਛ ਕਹਿੰਦਾ।
ਹੈ?
ਪਾਣੀ ਪਿਆ ਦੇ।
ਚੱਲ ਹੁਣ ਤਾਂ ਘਰੀ ਪਿਉ ਕੋਕ। ਉੱਠ।
ਚੱਲ ਕਟਵਾਏਗਾ।
ਉਹ ਨਹੀਂ ਕਟਵਾਉਂਦਾ ਹੁਣ, ਨਾ ਡਰ।
ਚੱਲ ਲੈ ਕੇ ਚੱਲ। ਉਹ ਮੇਰੀ ਉਹ ਰਹਿ ਗਈ, ਖੜ ਜਾ, ਕਹਾੜੀ ਰਹਿ ਗਈ, ਉਹ ਕਹਾੜੀ।
ਆਹ ਗਾੜੀ ਓਏ ਆ ਦੇਖ ਲੈ, ਮੇਰਾ ਸਾਲਾ ਬਦਮਾਸ਼ੀ ਕਰਦਾ।
ਹਾਂ
ਤੇਰੀ ਜੜ ਤਾਂ ਨਹੀਂ ਮਾਰੀ ਕਦੇ ਕੁੱਤੇ ਬਿੱਲੇ ਤੇ ਮਾਰੀ ਕਿਸੇ ਦੇ?
ਉਹ ਕੀ ਹੋ ਗਿਆ? ਉਹ ਨਹੀਂ ਯਾਰ, ਇਹ ਤਾਂ ਊਂ ਰੱਖੀ ਹੋਈ ਤੁਸੀਂ ਤਾਂ ਕਟਵਾ। ਉਹ ਛੱਡ ਦੇ ਯਾਰ ਤੂੰ ਜੀਜੇ, ਤੂੰ ਪਾਣੀ ਪਿਆ ਦੇ।
ਨਾ ਤੂੰ ਤੂੰ ਰੱਖ ਲੈ ਇਹ। ਆ ਮਾੜਾ ਜਿਹਾ ਹੋਰ ਕਰਾ ਦੇਨੇ ਸਰਵਿਸ ਹੈ।
ਉਹ ਨਾ ਚੰਗਾ ਛੱਡ ਦੇ ਯਾਰ।
ਇਹ ਸਾਲ ਦਾ ਬਦਮਾਸ਼ੀਆਂ ਦਾ, ਕੁੱਤੇ ਦੇ ਕਦੇ ਸੋਟੀ ਨਹੀਂ ਮਾਰੀ। ਹੌਲੀ ਚੱਲ ਹੁਣ, ਡੋਲ ਨਾ ਪੈ ਜੇ।
ਹਾਏ, ਕੀ ਹੋ ਗਿਆ ਮੇਰੇ ਵੀਰ ਨੂੰ? ਕੀ ਹੋ ਗਿਆ?
ਓਏ ਹੁਣ ਤਾਂ ਕਿਹਦੀ ਮੋਟਰਸਾਈਕਲ ਤਿਲਕ ਗਿਆ ਬੱਟ ਤੋਂ, ਡਿੱਗ ਪਿਆ।
ਕਿਵੇਂ?
ਬੱਸ ਜਾਂਦਾ ਸੀ, ਬੈਠਾ ਨਾਲ ਮੁੰਡੇ ਦੇ, ਆਵੇ ਸੱਟ ਆਪ ਕਾਲੀ ਪਈ।
ਹਾਏ ਵੀਰੇ, ਹਾਏ ਕਿਵੇਂ ਲੱਗੀ ਸੱਟ?
ਓਏ ਮੋਟਰਸਾਈਕਲ ਤੋਂ ਤਿਲਕ ਗਿਆ, ਸੱਟ ਤਾਂ ਕਿਵੇਂ ਲੱਗੀ ਆ?
ਹਾਏ ਹਾਏ ਹਾਏ, ਕੀ ਹੋ ਗਿਆ ਵੀਰੇ?
ਉਹ ਤਾਹਾਂ ਬਹਿ ਜਾ,
ਕਿਵੇਂ ਲੱਗੀ ਸੱਟ ਤੇਰੇ?
ਪਾਣੀ ਪੂਣੀ ਤਾਂ ਨੀ ਪੀਣਾ ਹੁਣ?
ਨਾ
ਲੈ ਮੈਂ ਕਰਦਾ, ਹਲਦੀ ਬਣਾ ਕੇ ਪਾਉਣਾ ਤੈਨੂੰ।
ਉਹ ਬਹਿ ਜਾ ਬਾਈ ਜੀਜੇ, ਮੈਂ ਲਿਆਉਣਾ। ਉਹ ਬਹਿ ਜਾ
ਕਿਉਂ?
ਨਹੀਂ,
ਯਾਰ, ਮੈਂ ਲੈ ਕੇ ਆਉਂ।
ਉਹ ਤੂੰ
ਗੱਲ ਕੀ ਹੋ ਗਈ? ਮੈਨੂੰ
ਉਹ ਮੈਂ ਲੈ ਕੇ ਆਉਂ,
ਬਹਿ ਜਾ।
ਹੋ
ਛੱਡ ਦੇ
ਉਹ ਨਹੀਂ,
ਬਹਿ ਜਾ
ਯਾਰ, ਮੈਂ ਲੈ ਕੇ ਆਉਂ। ਮੈਂ ਤਾਂ ਫਿਰ ਫਿਰ ਮੈਂ ਜਾਊਂਗਾ।
ਉਹ ਨਹੀਂ ਨਹੀਂ ਫੇਰ ਉਹ
ਬਹਿ ਜਾ ਬਹਿ ਜਾ।
ਨਹੀਂ ਮੈਂ ਲੈ ਕੇ ਆਊਂ, ਨਹੀਂ ਮੈਂ ਜਾਊਂਗਾ।
ਫੇਰ ਵੀ ਬਦਮਾ- ਬਦਮਾਸ਼ ਰਿਹਾ ਯਾਰ ਹੁਣ ਲੱਛਣ।
ਨਹੀਂ ਨਹੀਂ,
ਉਹ ਜਾ ਯਾਰ, ਮੈਂ ਆਪਾਂ ਉਹ ਨਾ ਉਹ ਮੈਂ
ਉਹ ਨਹੀਂ ਨਹੀਂ
ਮੈਂ ਲਿਆ ਕੇ ਦਿੰਨੀ ਆ।
ਲੈ ਕੇ ਆਊਂ ਯਾਰ, ਛੱਡ ਦੇ ਜੀਜੇ।
ਨਹੀਂ ਨਹੀਂ, ਉਹ ਬਹਿ ਜਾ, ਉਹ ਬੈਠ ਤਾਂ ਸਹੀ ਤੂੰ।
ਮੈਂ ਬਾਈ ਜੀ ਉਹ ਨਹੀਂ ਜੀਜੇ ਯਾਰ, ਲੈ ਆਉਣ ਦੇ ਬਾਈ
ਗੱਲ ਕੀ ਹੋ ਗਈ?
ਉਹ ਬਹਿ ਜਾ,
ਬਣੇ। ਤੂੰ ਤੂੰ ਆਰਾਮ ਕਰ, ਤੂੰ ਥੱਕ ਕੇ ਆਇਆ ਬਾਈ, ਬਹਿ ਜਾ ਯਾਰ।
ਉਹ ਬਹਿ ਜਾ, ਬਹਿ ਜਾ, ਉਹ ਬੈਠ ਤਾਂ ਸਹੀ ਤੂੰ, ਬਹਿ ਜਾ, ਬਹਿ ਜਾ।
ਉਹ ਜੀਜੇ ਬਹਿ ਜਾ, ਤੂੰ ਆਰਾਮ ਕਰ।
ਚੱਲ ਕੋਈ ਨਾ, ਬਹਿ ਜਾ। ਗੱਲ ਕੀ ਹੋ ਗਈ ਸੀ? ਕਿਵੇਂ ਸੱਟ ਖਾ ਲਈ?
ਉਹ
ਆਪਣੇ ਤਾਂ ਖਾਨਦਾਨ 'ਚ ਕਦੇ ਕਿਸੇ ਨੂੰ ਝਰੀਟ ਨਹੀਂ ਆਈ, ਆਹ ਕੀ ਹੋ ਗਿਆ? ਤੂੰ ਮੈਨੂੰ ਸੱਚ ਦੱਸ ਕੀ ਆ?
ਤਿਲਕਿਆ ਕਾਹਨੂੰ ਤੀ, ਮੈਂ ਤਾਂ ਜਿਹੜੇ ਆਪਣੇ ਘਰੇ ਸਮਝਾਉਣ ਵਾਲੇ ਸੀ ਉਹਨਾਂ ਨੇ ਕੁੱਟਿਆ ਤੀ ਉੱਥੇ, ਉਹਨਾਂ ਨੇ ਕੋਈ ਬਦਮਾਸ਼ੀ ਕਰਤੀ ਮੇਰੀ ਸਾਰੀ। ਇਹ ਤਾਂ ਭੈਣੇ ਖਾਨਦਾਨੀ ਬਦਮਾਸ਼ੀ ਤਾਂ ਛੱਡਣੀ ਪੈਂਦੀ ਹੈ ਗਾਹਾਂ ਆ ਕੇ।
ਠੀਕ ਆ ਪੁੱਤ, ਮੈਂ ਤਾਂ ਤੈਨੂੰ ਕਿੱਦੇ ਨਹੀਂ ਸਮਝਾਉਂਦੀ ਸੀ। ਹੁਣ ਮੇਰਾ ਵੀਰ ਬਣ ਕੇ ਕੋਈ ਗਲਤੀ ਨਾ ਕਰੀ।